ਸਿੱਧੂ ਵਗ ਰਿਹਾ, ਉਹਦੇ ਬਾਰੇ ਮੈਨੂੰ ਸਜ਼ਾ ਦੇ ਦਿਓ।
ਹਾਂਜੀ ਦੋਸਤੋ, bhana sidhu ਦੇ ਨਾਲ ਇੱਕ ਵੱਡੀ ਜੁੜੀ ਹੋਈ ਖਬਰ ਆ ਰਹੀ ਹੈ। ਤੀਜਾ ਪਰਚਾ bhana sidhu ਤੇ ਹੋਰ ਪੈ ਚੁੱਕਿਆ ਹੈ। ਇਹ ਪਰਚਾ ਅਬੋਹਰ ਸਿਟੀ 1 ਵਿੱਚ ਦਰਜ ਕੀਤਾ ਗਿਆ ਹੈ। ਚਾਰ ਧਾਰਾਵਾਂ bhana sidhu ਦੇ ਉੱਤੇ ਲੱਗੀਆਂ ਹਨ। ਪਹਿਲਾ ਪਰਚਾ bhana sidhu ਤੇ ਲੁਧਿਆਣੇ ਹੁੰਦਾ ਹੈ, ਜਿਸ ਦੇ ਵਿੱਚ ਉਸ ਨੂੰ ਜ਼ਮਾਨਤ ਮਿਲੀ ਹੈ। ਪਟਿਆਲੇ ਦੇ ਦੂਜਾ ਪਰਚਾ ਸਦਰ ਵਿੱਚ ਹੁੰਦਾ ਹੈ ਤੇ ਤੀਜਾ ਪਰਚਾ ਹੋਇਆ ਅਬੋਹਰ ਸਿਟੀ ਦੇ ਵਿੱਚ। ਚਾਰ ਧਾਰਾਵਾਂ ਲੱਗੀਆਂ ਨੇ, 384, 499, 500 ਤੇ 506। ਧਮਕੀ ਦੇਣ ਦੇ ਆਰੋਪ ਲੱਗੇ ਨੇ bhana sidhu ਦੇ ਉੱਤੇ। ਇਮੀਗ੍ਰੇਸ਼ਨ ਵਾਲਿਆਂ ਨੇ ਪਰਚਾ ਕਰਵਾਇਆ। ਚੈਨੀ ਚੋਰੀ ਕਰਨ ਦਾ ਵੀ ਪਰਚਾ bhana sidhu ਤੇ ਪਾਇਆ ਗਿਆ ਸੀ। bhana sidhu ਦੀ ਬੁੱਢੀ ਦਾਦੀ ਨੇ ਪੰਜਾਬ ਦੇ ਲੋਕਾਂ ਅੱਗੇ ਹੱਥ ਜੋੜ ਕੇ ਇਹ ਅਪੀਲ ਕੀਤੀ ਹੈ, ਭਾਨੇ ਨੂੰ ਜੇਲ੍ਹ ਤੋਂ ਬਾਹਰ ਕੱਢ ਦਿਓ ਤੇ ਉਹਦੇ ਬਦਲੇ ਮੈਨੂੰ ਜੇਲ੍ਹ ਦੇ ਵਿੱਚ ਪਾ ਦਿਓ। ਇਸ ਬਜ਼ੁਰਗ ਦਾਦੀ ਮਾਂ ਦੀ ਵੀਡੀਓ ਦੇਖ ਸਭ ਦਾ ਮਨ ਭਰ ਗਿਆ। ਹੱਥ ਜੋੜ ਪੰਜਾਬ ਸਰਕਾਰ ਅੱਗੇ ਅਪੀਲ ਕੀਤੀ ਹੈ ਕਿ ਮੇਰਾ ਭਾਨਾ ਪੁੱਤ ਛੱਡ ਦਿਓ, ਉਹਦੇ ਬਦਲੇ 'ਚ ਤੁਸੀਂ ਜਿਹੜੀ ਸਜ਼ਾ ਦੇਣੀ ਹੈ ਮੈਨੂੰ ਦੇ ਦਿਓ। ਬਜ਼ੁਰਗ ਦਾਦੀ ਦੀ ਇਸ ਅਪੀਲ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ bhana sidhu ਵੀਰ ਨੂੰ ਜਲਦੀ ਤੋਂ ਜਲਦੀ ਰਿਹਾਈ ਮਿਲ ਸਕੇ। ਤੇ ਬਾਕੀ ਜੋ ਵੀਰ ਤੇ ਭੈਣਾਂ ਚੈਨਲ ਤੇ ਨਵੇਂ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤਾਂ ਜੋ ਹਰੇਕ ਆਉਣ ਵਾਲੀ ਵੱਡੀ ਖਬਰ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਸੀਂ ਸਾਡੇ ਚੈਨਲ ਤੇ ਦੇਖ ਸਕੋ।